ਜੀ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਰੋਗਿੰਗ ਕਰਦੇ ਪਏ ਹਾਂ ਆਪਣੇ।
ਨਿਕਲਦਾ ਕੀ ਨਿਕਲਦਾ ਜ਼ਿਆਦਾ?
ਜੋਤੀ ਵੀ ਹੈਗਾ, ਪੁਖਰਾਜ ਵੀ ਹੈ।
ਉਹ ਇੱਥੇ ਕਿਤੇ ਪੁਖਰਾਜ ਜੋਤੀ, ਉਹ ਪਿੰਡ ਜਿਹਾ ਲੱਗਾ ਹੋਣਾ ਨਾ, ਅਸੀਂ ਦਵਾਈ ਇੱਥੇ ਲਾਈ।
ਹਿਮਾਲਨੀ ਵੀ ਹੈਗਾ, ਬੋਲਾ ਵੀ ਹੈ।
ਹਿਮਾਲਨੀ ਵੀ ਹੈਗਾ?
ਹਾਂ, ਹਿਮਾਲਨੀ ਵੀ।
ਹਿਮਾਲਨੀ ਤੇ ਸਾਡੇ ਕੋਲ ਹੈ ਹੀ ਨਹੀਂ।
ਨਹੀਂ ਹੈਗਾ, ਉਹ ਹੈਗਾ ਵੈਰਾਈਟੀ ਹੈ, ਬੰਦੇ ਦਾ ਪਤਾ ਨਹੀਂ ਚੱਲਦਾ ਹੈ।
ਰੋਗਿੰਗ ਹੋ ਰਹੀ ਹੈ ਤੇ ਇਹ ਆਪਣੇ 1 ਮਹੀਨੇ ਦੇ ਆਲੂ ਹੋ ਚੁੱਕੇ ਆ।
ਠੀਕ ਸਰ। ਆੜ ਵੀ ਕਿੱਥੇ ਹੋਊਗਾ ਭਾਈ, ਜ਼ਿਆਦਾ ਨਿਕਲ ਰਿਹਾ, बीच में रखना पड़ेगा।
ਚਾਰ ਕੁ ਬੰਦੇ ਆਪਾਂ ਲਗਾਏ ਆ।
ਥੋੜਾ ਥੋੜਾ ਖੇਤ ਬਾਹਰ।
ਤੇ ਰੋਗਿੰਗ ਹੁੰਦੀ ਆ ਆਪਣੀ।
ਇਹਦੇ ਚ ਮੰਨ ਲਾ ਮੈਂ ਜ਼ਿਆਦਾ ਆ, ਜਿਹੜਾ ਇੱਥੇ ਦੀਵਾਰ ਨੂੰ ਸਿੱਧੀ ਕਰਕੇ ਨਾ ਬਸ
ਹਾਂ ਜੀ।
ਜਿਹੜਾ ਆਪਣਾ ਰੋਗਿੰਗ ਵਾਲਾ ਆਲੂ ਆ, ਉਹ ਆ ਰਿਹਾ।
ਇਹ ਪੱਲੀ ਪਏ ਢੇਰ ਤੇ ਛੱਡ ਦੇ ਰਾਜੂ ਸਿੱਧਾ।
ਇਹਦਾ ਰੰਗ ਥੋੜਾ ਵੱਖਰਾ ਹੈ ਇਹਦੇ ਨਾਲੋਂ ਤੇ ਇਹ ਉੱਚਾ ਆ। ਰੋਗਿੰਗ ਭਲਾ ਕਿੱਦਾਂ ਕਰਦੇ ਆ?
ਉਹ ਰੋਗਿੰਗ ਕਰਦੇ ਆ, ਉਹ ਅੰਕਲ ਕਰੀ ਜਾਂਦੇ।
ਕਿੱਦਾਂ ਕਰਦੇ ਆ?
ਉਹਨਾਂ ਨੂੰ ਬੂਟਿਆਂ ਦਾ ਪਤਾ ਹੈ।
ਅੱਛਾ। ਮਤਲਬ ਆਮ ਬੰਦਾ ਨਹੀਂ ਕਰ ਸਕਦਾ?
ਆਮ ਬੰਦਾ ਵੀ ਕਰ ਸਕਦਾ ਜੇ ਇਹਨੂੰ ਸਮਝ ਹੈ।
ਇੱਥੇ ਥੋੜਾ ਮਤਲਬ ਆਪਣਾ ਆਲੂ ਆ ਜਿਹੜਾ, ਉਹ ਥੋੜਾ ਜ਼ਿਆਦਾ ਨਿਕਲਦਾ ਪਿਆ, because ਇੱਥੇ ਆਪਾਂ ਦਵਾਈ ਲਗਾਈ ਸੀ। ਤੁਸੀਂ ਅਪਡੇਟ ਦੇਖੀ ਹੋਊਗੀ ਤੇ ਤੁਹਾਨੂੰ ਪਤਾ ਹੋਊਗਾ। ਇੱਥੇ ਆਪਾਂ ਸਾਰਾ ਦਵਾਈ ਲਗਾਈ ਸੀ। ਉਹ ਤੋਂ ਬਾਅਦ ਫਿਰ ਇਹ ਪਾਕ ਕੋਲੇ ਕਰਕੇ ਨਾ ਇਹਦੇ ਵਿੱਚ ਬਹੁਤ ਸਾਰੇ ਆਲੂ ਮਤਲਬ ਮਿਕਸ ਹੋ ਗਏ ਹੋਣੇ। ਹੁਣ ਜਿੱਦਾਂ ਬਹੁਤ ਸਾਰੇ ਆਲੂ ਨਿਕਲਦੇ ਪਏ ਆ। ਹਿਮਾਨੀ, ਜੋਤੀ ਤੇ ਪੁਖਰਾਜ ਵੀ ਨਿਕਲਦਾ ਪਿਆ ਵਿੱਚੋਂ ਵਿੱਚੋਂ। ਤੇ ਹਿਮਾਨੀ ਤਾਂ ਵੈਸੇ ਅਸੀਂ ਕਦੀ ਲਗਾਇਆ ਨਹੀਂ, ਪਰ ਪਤਾ ਨਹੀਂ ਇਹ ਡਿਫਰੈਂਟ ਵੈਰਾਈਟੀ ਪਤਾ ਨਹੀਂ ਕਿੱਥੋਂ ਆ ਗਈ।